ਤੇ ਮੈਂ ਫਤਿਹ ਦੀ ਸਾਂਝ ਤੁਹਾਡੇ ਨਾਲ ਪਾਵਾਂ। ਢਾਡੀਆਂ ਦਾ ਪੇਕਾ ਘਰ ਹੈ ਤੇ ਪੇਕੇ ਗਈ ਧੀ ਨੂੰ ਇੰਨਾ ਹੀ ਬੜਾ ਮਾਣ ਹੁੰਦਾ ਵੀ ਜਾਂਦਿਆਂ ਸਾਰਾ ਟੱਬਰ ਮਿਲ ਪਵੇ, ਬਾਪੂ ਹੱਸ ਕੇ ਮਿਲ ਪਵੇ, ਬੀਬੀ ਹੱਸ ਕੇ ਮਿਲ ਪਵੇ, ਭਰਾ ਹੱਸ ਕੇ ਮਿਲ ਪੈਣ, ਭਰਜਾਈਆਂ ਹੱਸ ਕੇ ਮਿਲ ਪੈਣ, ਭਤੀਜੇ ਹੱਸ ਕੇ ਮਿਲ ਪੈਣ, ਉਹ ਧੀ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਮੁੜ ਜਾਂਦੀ ਆ। ਆਹ ਜਿਹੜੀ ਸਟੇਜ ਹੈ ਨਾ, ਇਹ ਬੜੀ ਕਰਮਾਂ ਦੇ ਨਾਲ ਮਿਲਦੀ ਹੈ, ਕਿਉਂਕਿ ਜਿੱਥੋਂ ਸਾਡਾ ਮੁੱਢ ਮੂਲ ਹੈ, ਜੇ ਅਸੀਂ ਉਸ ਸਟੇਜ ਤੇ ਖਲੋ ਜਾਈਏ, ਸਮਝ ਲਓ ਅਸੀਂ ਆਪਣੇ ਆਪ ਨੂੰ ਸੰਪੂਰਨ ਕਹਿ ਸਕਦੇ ਹਾਂ। ਇੱਥੇ ਮਾਇਆ ਦੀ ਖੇਡ ਨਹੀਂ ਆ। ਪੇਕੇ ਜਦੋਂ ਧੀ ਜਾਂਦੀ ਹੈ ਨਾ, ਉਹਦਾ ਭਰਾ ਭਾਵੇਂ ਪਟਵਾਰੀ ਲੱਗਾ ਹੋਵੇ ਤੇ ਭਾਵੇਂ ਜੱਜ ਲੱਗਾ ਹੋਵੇ, ਉਹਦਾ ਪਿਓ ਜਿੱਡਾ ਮਰਜ਼ੀ ਵੱਡਾ ਲੈਂਡਲਾਰਡ ਜ਼ਮੀਨ ਦਾ ਮਾਲਕ ਹੋਵੇ, ਉਹਦਾ ਘਰ ਵਾਲਾ ਜਿੱਡਾ ਮਰਜ਼ੀ ਅਮੀਰ ਹੋਵੇ, ਤੇ ਧੀ ਨੂੰ ਪੇਕੇ ਘਰੋਂ ਤੁਰਦੀ ਨੂੰ ਰੁਪਈਏ ਪੰਜਾਹ ਵੀ ਹੱਥ 'ਚ ਮਿਲ ਜਾਣ ਤੇ ਉਹ ਬਾਦਸ਼ਾਹ ਹੋ ਕੇ ਘਰੋਂ ਆਉਂਦੀ ਆ, ਕਿਉਂਕਿ ਪੇਕੇ ਘਰ ਨੇ ਮਾਣ ਕੀਤਾ ਸੀ। ਇਹ ਸਾਡਾ ਪੇਕਾ ਘਰ ਆ। ਸੋ ਆਓ ਫਤਿਹ ਦਰ ਪ੍ਰਵਾਨ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ, ਗੁਰੂ ਕਿਰਪਾ ਕਰੇ। ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਨ ਸਿੰਘ ਜੀ ਜਥੇਦਾਰ ਸਾਬਕਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹ ਆਏ ਨੇ, ਮੈਂ ਹਾਰਦਿਕ ਤੌਰ ਤੇ ਜੀਓ ਆਇਆਂ ਆਖਦਾ ਹਾਂ। ਸਮਾਂ ਤੁਸੀਂ ਸਰਵਣ ਕਰ ਲਿਆ, ਬੇਹੱਦ ਕੀਮਤੀ। ਮੈਂ ਦੋ ਵਾਰਾਂ ਜਲਦੀ ਜਲਦੀ ਕਹਿ ਕੇ ਸਮਾਪਤੀ ਕਰਨੀ ਹੈ। ਬੇਸ਼ੱਕ ਇੱਕ ਸ਼ਬਦ ਆਉਂਦਾ ਵਾ ਤਖਤ, ਕੱਲਾ ਤਖਤ ਨਹੀਂ ਕਹਿਣਾ, ਖੱਖੇ ਦੇ ਪਿੱਛੇ ਬਿੰਦੀ ਲੱਗੀ ਹੈ, ਥੱਲੜਲੇ ਬੰਨੇ ਵੇਖੋਗੇ। ਜੇ ਕੱਲਾ ਤਖਤ ਕਹਿ ਦਈਏ ਅਰਥ ਸਪਸ਼ਟ ਨਹੀਂ ਹੋਵੇਗਾ। ਜਦੋਂ ਖੱਖੇ ਦੇ ਪੈਰ 'ਚ ਬਿੰਦੀ ਲਾ ਕੇ ਬੋਲਾਂਗੇ ਉਹ ਬਣ ਜਾਣਾ ਤਖਤ, ਜ਼ੁਬਾਨ ਤਾਲੂ ਨਾਲ ਟੱਚ ਕਰੇਗੀ। ਇਹ ਸ਼ਬਦ ਬਣਦਾ ਵਾ ਫਾਰਸੀ ਦਾ, ਅਰਬੀ ਤੇ ਫਾਰਸੀ ਚੋਂ ਮਿਲ ਕੇ ਆਇਆ ਹੈ। ਇਹਦਾ ਮਤਲਬ ਆ ਉੱਚੀ ਜਗ੍ਹਾ, ਬਹਿਣ ਵਾਸਤੇ ਉੱਚੀ ਜਗ੍ਹਾ। ਆਮ ਦੁਨੀਆ ਵਾਸਤੇ ਤੇ ਇਹ ਬਹਿਣ ਲਈ ਉੱਚੀ ਜਗ੍ਹਾ ਸੀ, ਪਰ ਜਦੋਂ ਇਹ ਤਖਤ ਸ਼ਬਦ ਸਿੱਖਾਂ ਦੇ ਵਿੱਚ ਆਇਆ, ਸਾਡੇ ਵਾਸਤੇ ਇਸ ਸ਼ਬਦ ਦੇ ਮਾਇਨੇ ਬੋਲ ਗਏ, ਇਸ ਸ਼ਬਦ ਦੇ ਮਾਇਨੇ ਬਦਲ ਗਏ। ਤਖਤ ਤੇ ਬਹਿਣਾ ਸਾਡੇ ਵਾਸਤੇ ਹੋ ਗਿਆ, ਅਸੀਂ ਰਾਜ ਭਾਗ ਦੇ ਮਾਲਕ ਹਾਂ, ਸਾਡਾ ਨਿਆਰਾਪਨ ਉਦੋਂ ਤੋਂ ਸ਼ੁਰੂ ਹੋ ਜਾਂਦਾ ਸੀ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਹੋਈ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸਮੇਂ ਦੀ ਹਕੂਮਤ ਚਾਹੁੰਦੀ ਏ ਸਿੱਖੀ ਦੇ ਇਸ ਬੂਟੇ ਨੂੰ ਪੁੱਟ ਦਿੱਤਾ ਜਾਵੇ।
ਜਦੋਂ ਸਿੱਖੀ ਦੇ ਬੂਟੇ ਨੂੰ ਪੁੱਟਣ ਦੀ ਤਿਆਰੀ ਕੀਤੀ ਗਈ, ਗੁਰੂ ਅਰਜਨ ਦੇਵ ਮਹਾਰਾਜ ਨੇ ਪਵਿੱਤਰ ਖੂਨ ਇਹਦੀਆਂ ਜੜ੍ਹਾਂ ਵਿੱਚ ਪਾਇਆ। ਜਦੋਂ ਬੂਟੇ ਨੂੰ ਬਿਮਾਰੀ ਲੱਗਦੀ ਹੈ ਜਾਂ ਜਦੋਂ ਬੂਟੇ ਦੇ ਨਾਲ ਕੋਈ ਕਸ਼ਟ ਆਉਂਦਾ ਹੈ, ਸਿਆਣਾ ਮਾਲੀ ਫਿਰ ਖਾਦ ਦਾ ਪ੍ਰਬੰਧ ਕਰਦਾ ਹੈ, ਚੰਗੀ ਦਵਾਈ ਲੈ ਕੇ ਆਉਂਦਾ, ਇਹ ਬੂਟਾ ਸੁੱਕਣਾ ਨਹੀਂ ਚਾਹੀਦਾ। ਇਹ ਬੂਟਾ ਲਾਇਆ ਸੀ ਗੁਰੂ ਨਾਨਕ ਪਾਤਸ਼ਾਹ ਨੇ। ਜਦੋਂ ਇਸ ਬੂਟੇ ਦੀ ਛਾਂ ਵਧੀ, ਇਹਨੂੰ ਫਲ ਤੇ ਫੁੱਲ ਲੱਗਣੇ ਸ਼ੁਰੂ ਹੋਏ, ਫਿਰ ਇਸ ਬੂਟੇ ਨੂੰ ਪੁੱਟਣ ਦੀ ਤਿਆਰੀ ਹੋਈ। ਫਿਰ ਸਿਆਣਾ ਮਾਲੀ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਰੂਪ ਅੰਦਰ, ਮਹਾਰਾਜ ਨੇ ਪਵਿੱਤਰ ਖੂਨ ਇਹਦੀਆਂ ਜੜ੍ਹਾਂ ਦੇ ਵਿੱਚ ਪਾ ਕੇ ਇਹਨੂੰ ਉਹ ਦਵਾਈ ਦੇ ਦਿੱਤੀ, ਉਹ ਦਵਾਈ ਦੇ ਦਿੱਤੀ ਜਿਹੜੀ ਦਵਾਈ ਅੱਜ ਵੀ ਇਹਦੀਆਂ ਜੜ੍ਹਾਂ ਦੇ ਵਿੱਚ ਕੰਮ ਕਰਦੀ ਹੈ। ਹਨੇਰੀਆਂ ਝੁੱਲਦੀਆਂ ਰਹਿਣਗੀਆਂ, ਪਰ ਗੁਰੂ ਅਰਜਨ ਦੇਵ ਮਹਾਰਾਜ ਦਾ ਡੁੱਲਿਆ ਹੋਇਆ ਖੂਨ ਇਸ ਬੂਟੇ ਦੀ ਰਾਖੀ ਹਮੇਸ਼ਾ ਕਰਦਾ ਰਹੇਗਾ। ਇਸ ਬੂਟੇ ਦੀ ਰਾਖੀ ਉਸ ਪਵਿੱਤਰ ਖੂਨ ਨੇ ਕੀਤੀ। ਵਾਰੀ ਆਈ ਗੁਰੂ ਹਰਗੋਬਿੰਦ ਪਾਤਸ਼ਾਹ ਦੀ। ਹਿੰਦੁਸਤਾਨ ਦਾ ਬਾਦਸ਼ਾਹ ਐਲਾਨ ਕਰਦਾ, ਸਿਰ ਤੇ ਕੋਈ ਪੱਗ ਨਾ ਬੰਨੇ, ਕੋਈ ਤਖਤ ਤੇ ਨਾ ਬਵੇ, ਕੋਈ ਘੋੜੇ ਦੀ ਸਵਾਰੀ ਨਾ ਕਰੇ। ਛੇਵੇਂ ਪਾਤਸ਼ਾਹ ਨੇ ਆਖਿਆ, ਸਾਨੂੰ ਇਹ ਗੱਲਾਂ ਤੇ ਪ੍ਰਵਾਨ ਨਹੀਂ। ਬਾਦਸ਼ਾਹ ਕਹਿੰਦਾ, ਇੱਕ ਪੱਗ ਨਹੀਂ ਬੰਨਣੀ, ਅਸੀਂ ਦੋ ਬੰਨ ਕੇ ਵਿਖਾਵਾਂਗੇ। ਤੂੰ ਇੱਕ ਤੋਂ ਰੋਕਦਾ ਨਾ, ਅਸੀਂ ਤੈਨੂੰ ਦੋ ਬੰਨ ਕੇ ਵਿਖਾਵਾਂਗੇ। ਦੋ ਪੱਗਾਂ ਸਿਰ ਤੇ ਬੱਝਣਾ ਆਜ਼ਾਦੀ ਦਾ ਪ੍ਰਤੀਕ ਆ। ਆ ਲਾਡਲੀਆਂ ਫੌਜਾਂ ਨਿਹੰਗ ਸਿੰਘ ਬੈਠੇ ਆ, ਇਹ ਕੋਈ ਖਾਨਾ ਪੂਰਤੀ ਨਹੀਂ ਕਰਦੇ ਵੀ ਸਿਰਾਂ ਦੇ ਉੱਤੇ ਚਾਰ ਚਾਰ ਦਮਾਲੇ, ਦੋ ਦੋ ਦਮਾਲੇ, ਪੰਜ ਪੰਜ ਦਮਾਲੇ ਸਜਾ ਲੈਂਦੇ ਆ। ਇਹ ਆਜ਼ਾਦੀ ਦਾ ਪ੍ਰਤੀਕ ਆ। ਸਾਨੂੰ ਸਾਡੇ ਗੁਰੂ ਨੇ ਆਖਿਆ ਸੀ, ਬਾਦਸ਼ਾਹ ਤੂੰ ਇੱਕ ਲਾਹੁਣ ਨੂੰ ਫਿਰਦਾ, ਅਸੀਂ ਦੋ ਦੋ ਸਜਾ ਕੇ ਵਿਖਾਵਾਂਗੇ ਸਿਰਾਂ ਦੇ ਉੱਤੇ। ਤੂੰ ਕਹਿੰਦਾ ਸ਼ਸਤਰ ਨਹੀਂ ਧਾਰਨ ਕਰਨੇ, ਵਕਤ ਆ ਲੈਣ ਦੇ, ਤੂੰ ਇੱਕ ਕਿਰਪਾਨ ਤੋਂ ਰੋਕਦਾ, ਅਸੀਂ ਦੋ ਦੋ ਪਾ ਕੇ ਵਿਖਾਵਾਂਗੇ। ਤੂੰ ਕਹਿੰਦਾ ਘੋੜੇ ਦੀ ਸਵਾਰੀ ਨਹੀਂ ਕਰਨੀ, ਅਸੀਂ ਦੋਵਾਂ ਦੋਵਾਂ ਦੀ ਸਵਾਰੀ ਕਰਕੇ ਵਿਖਾਵਾਂਗੇ। ਤੂੰ ਕਹਿੰਦਾ ਚੌਂਕੀ ਤੇ ਨਹੀਂ ਬਹਿਣਾ, ਫੱਟੀ ਤੇ ਨਹੀਂ ਬਹਿਣਾ, ਬਾਦਸ਼ਾਹ ਚੌਂਕੀਆਂ ਫੱਟੀਆਂ ਤੇ ਬੜੀ ਦੂਰ ਰਹਿ ਗਈਆਂ, ਵਕਤ ਆ ਲੈਣ ਦੇ, ਇਹ ਪੰਥ ਤੈਨੂੰ ਤਖਤਾਂ ਤੇ ਬਹਿ ਕੇ ਵਿਖਾਊਗਾ। ਤਖਤਾਂ ਦੇ ਉੱਤੇ ਸੰਗਤ ਬੈਠੀ ਏ, ਗੁਰੂ ਦਾ ਪੰਥ ਬੈਠਾ ਏ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਸੰਗਤਾਂ ਦੇ ਨਾਲ ਇੱਕ ਸਲਾਹ ਕਰਨ ਲੱਗੇ ਆ ਕਿ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਣਾ ਕਿਹੜੇ ਤਰੀਕੇ ਨਾਲ ਵਾ, ਤੇ ਜਵਾਬ ਵੀ ਇਦਾਂ ਦਾ ਦੇਣਾ ਵਾ ਵੀ ਕਹੀਏ ਵੀ ਕੁਝ ਨਾ ਤੇ ਕੰਮ ਵੀ ਸਾਰਾ ਹੋ ਜਾਵੇ। ਅਕਾਲ ਤਖਤ ਸਾਹਿਬ ਦੀ ਸਿਰਜਣਾ ਤੋਂ ਠੀਕ ਪਹਿਲਾਂ ਸੰਗਤ ਦੇ ਨਾਲ ਗੁਰੂ ਹਰਗੋਬਿੰਦ ਮਹਾਰਾਜ ਆਪਣੇ ਦਿਲ ਦੀ ਗੱਲ।